ਗਰੀਬ ਨਵਾਜ, ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਜੁੜ ਮਿਲ ਬੈਠੇ ਗੁਰੂ ਰੂਪ, ਗੁਰੂ ਸਰੂਪ, ਸਤਿਗੁਰਾਂ ਦਾ ਖਾਸ ਰੂਪ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਅੰਮ੍ਰਿਤ ਵੇਲੇ ਦੇ ਦੀਵਾਨ ਸਜੇ ਹੋਏ ਹਨ। ਸਤਿਗੁਰਾਂ ਨੇ ਕਿਰਪਾ ਕੀਤੀ, ਤਖਤਾਂ ਤੇ ਸੁਭਾਏਮਾਨ ਹੋਏ, ਪਵਿੱਤਰ ਹੁਕਮ ਦੀ ਦਾਤ ਬਖਸ਼ਿਸ਼ ਕੀਤੀ। ਉਪਰੰਤ ਨਿਤਨੇਮ ਦੀਆਂ ਬਾਣੀਆਂ ਦੇ ਪਾਠ ਹੋਏ, ਆਸਾ ਦੀ ਵਾਰ ਦੇ ਅੰਮ੍ਰਿਤਮਈ ਰਸ ਭੰਨੇ ਕੀਰਤਨ ਹੋਏ, ਉਪਰੰਤ ਅਰਦਾਸ ਬੇਨਤੀ ਹੋਈ। ਆਓ ਹੁਣ ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲੱਥਾ। ਕਥਾਵਾਂ ਦੁਨੀਆਂ ਤੇ ਬਹੁਤ ਪ੍ਰਕਾਰ ਦੀਆਂ ਚੱਲਦੀਆਂ ਨੇ, ਪਹਿਲਾਂ ਵੀ ਸ਼ਾਇਦ ਜ਼ਿਕਰ ਕੀਤਾ ਜਾ ਚੁੱਕਾ ਹੈ, ਪਰ ਇਹਨਾਂ ਸਾਰਿਆਂ ਕਥਾਵਾਂ ਤੋਂ ਉੱਤਮ ਕਥਾ ਵਾਹਿਗੁਰੂ ਦੀ ਹੈ, ਜਿਹਨੂੰ ਸੁਣਨ ਦੇ ਨਾਲ ਦੁੱਖ, ਤਾਪ, ਆਦਿ ਵਿਆਧੀ, ਉਪਾਧੀ ਇਹ ਸਾਰੇ ਨਾਸ ਹੋ ਜਾਂਦੇ ਨੇ। ਸੋ ਆਓ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ। ਸਤਿਗੁਰੂ ਜੀ ਕਿਰਪਾ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪ ਹੀ ਵਿਚਾਰ ਕਰਾ ਲੈਣ। ਸਮੂਹ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸਰੀਰ ਕਰਕੇ ਬੈਠੇ ਹਾਂ, ਉੱਥੇ ਮਨ ਕਰਕੇ ਵੀ ਗੁਰੂ ਸ਼ਬਦ ਦੇ ਨਾਲ ਜੁੜੀਏ। ਆਓ ਹਾਜ਼ਰੀ ਲਵਾਈਏ, ਉਚਾਰਨ ਕਰੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ। ਕੱਲ੍ਹ ਆਪਾਂ ਸੰਖੇਪ ਰੂਪ ਦੇ ਵਿੱਚ ਚਮਕੌਰ ਸਾਹਿਬ ਦੇ ਵਿੱਚ ਵਾਪਰੇ ਉਸ ਦੁਨੀਆ ਦੇ ਅਲੌਕਿਕ ਇਤਿਹਾਸ ਨੂੰ ਸੰਖੇਪ ਵਿੱਚ ਵਿਚਾਰਿਆ ਸੀ। ਜੋ ਇਹ ਦਿਨ ਛੇ ਪੋਹ ਦੀ ਰਾਤ ਤੋਂ ਸ਼ੁਰੂ ਹੋਏ ਤੇ ਤੇਰਾਂ ਪੋਹ ਤੱਕ ਕੀ ਕੁਝ ਚੋਜੀ ਪ੍ਰੀਤਮ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਰਿਵਾਰ ਦੇ ਨਾਲ ਹੋਇਆ, ਉਸੇ ਕੜੀ ਤਹਿਤ ਅੱਜ ਆਪਾਂ ਇਤਿਹਾਸਕ ਵਿਚਾਰ, ਦੁਨੀਆ ਦੇ ਇਤਿਹਾਸ ਤੇ ਇੱਕ ਵੱਖਰਾ ਹੀ ਵੱਖਰੇ ਕਿਸਮ ਦਾ ਇਤਿਹਾਸ ਉਹ ਨਿਬੜਿਆ।
ਕੌਮ ਦੀ ਰੱਖਿਆ ਕਰਨ ਵਾਲੇ, ਕੌਮ ਦੀ ਅਗਵਾਈ ਕਰਨ ਵਾਲੇ, ਕੌਮ ਨੂੰ ਚਲਾਉਣ ਵਾਲੇ, ਕੌਮ ਦੀ ਖਾਤਰ ਆਪਣਾ ਪਰਿਵਾਰ, ਆਪਣੇ ਬੱਚੇ, ਆਪਣੀ ਮਾਤਾ, ਆਪਣਾ ਕੁੱਲ ਸਭ ਕੁਝ ਦੁਨੀਆ ਤੋਂ ਵਾਰ ਗਏ। ਸੱਤ ਪੋਹ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ। ਸਰਸਾ ਨਦੀ ਤੇ ਵਿਛੋੜਾ ਹੁੰਦਾ ਹੈ। ਛੇ ਪੋਹ ਨੂੰ ਕਿਲ੍ਹਾ ਛੱਡਦੇ ਨੇ, ਸਰਸਾ ਨਦੀ ਤੇ ਅੱਗੇ ਆ ਕੇ ਵਿਛੋੜਾ ਹੁੰਦਾ ਹੈ, ਪਰਿਵਾਰ ਵਿਛੜ ਜਾਂਦਾ ਹੈ। ਵੱਡੇ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਚਾਲੀ ਸਿੰਘਾਂ ਸਮੇਤ ਚਮਕੌਰ ਸਾਹਿਬ ਦੀ ਕੱਚੀ ਗੜੀ ਵਿੱਚ ਪਹੁੰਚ ਜਾਂਦੇ ਨੇ। ਆਪਾਂ ਕੱਲ੍ਹ ਵਿਚਾਰਿਆ। ਅੱਜ ਨੌ ਪੋਹ ਹੋ ਚੁੱਕੀ ਹੈ ਤੇ ਨੌ ਪੋਹ ਤੱਕ ਕੀ ਕੁਝ ਵਾਪਰਿਆ ਛੋਟੇ ਸਾਹਿਬਜ਼ਾਦਿਆਂ ਨਾਲ ਤੇ ਚਮਕੌਰ ਸਾਹਿਬ ਦੇ ਵਿੱਚ ਕੀ ਕੁਝ ਵਾਪਰਿਆ, ਇਹ ਆਪਾਂ ਇਤਿਹਾਸਕ ਦ੍ਰਿਸ਼ਟੀ ਤੋਂ ਵੇਖਦੇ ਹਾਂ। ਪਰਿਵਾਰ ਵਿਛੜਿਆ, ਮਾਤਾਵਾਂ ਇੱਕ ਪਾਸੇ ਨੂੰ ਚੱਲੀਆਂ ਗਈਆਂ ਨੇ ਭਾਈ ਮਨੀ ਸਿੰਘ ਦੇ ਨਾਲ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਨਦੀ ਦੇ ਵਹਿਣ ਦੇ ਨਾਲ ਜਿੱਧਰ ਨੂੰ ਪਾਣੀ ਦਾ ਵਹਾਅ ਹੈ ਉਸ ਪਾਸੇ ਵੱਲ ਨੂੰ ਤੁਰੇ ਜਾ ਰਹੇ ਨੇ। ਤਿੰਨ ਪਾਸੇ ਵੱਲ ਨੂੰ ਪਰਿਵਾਰ ਹੋ ਚੁੱਕਿਆ। ਇਹ ਬਜ਼ੁਰਗ ਮਾਤਾ ਹੈ ਤੇ ਨਾਲ ਦੋ ਛੋਟੇ ਛੋਟੇ ਲਾਲ, ਕਿਉਂਕਿ ਸਰਸਾ ਨਦੀ ਚੜ੍ਹੀ ਹੋਈ ਹੈ ਤੇ ਪਾਰ ਉਹਨਾਂ ਨੂੰ ਕਰ ਨਹੀਂ ਸਕਦੇ। ਚਲਦਿਆਂ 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 ਜਦੋਂ ਸ਼ਾਮ ਹੋ ਗਈ, ਸਰਸਾ ਨਦੀ ਦੇ ਕੰਢੇ, ਜਿੱਥੇ ਸਰਸਾ ਨਦੀ ਸਤਲੁਜ ਦਰਿਆ ਦੇ ਵਿੱਚ ਪੈਂਦੀ ਹੈ ਰੋਪੜ ਦੇ ਨੇੜੇ, ਉਸ ਜਗ੍ਹਾ ਤੇ ਮਾਤਾ ਜੀ ਪਹੁੰਚੇ ਨੇ ਲਾਲਾਂ ਨੂੰ ਲੈ ਕੇ। ਉਧਰ ਰਾਤ ਪੈਣ ਵਾਲੀ ਹੈ। ਇੱਕ ਝੌਂਪੜੀ ਦੇਖੀ ਤੇ ਉੱਥੇ ਸੋਚਿਆ ਕਿ ਮੈਂ ਇਸ ਝੌਂਪੜੀ ਦੇ ਵਿੱਚ ਅੱਜ ਇਹਨਾਂ ਛੋਟਿਆਂ ਬੱਚਿਆਂ ਨੂੰ ਲੈ ਕੇ, ਉੱਪਰ ਕਹਿਰ ਦੀ ਠੰਡ ਪੈ ਰਹੀ ਹੈ ਤੇ ਦੂਜੇ ਪਾਸੇ ਮੁਗਲ ਗੁਰੂ ਪਰਿਵਾਰ ਨੂੰ, ਗੁਰੂ ਸਾਹਿਬ ਨੂੰ ਲੱਭਣ ਵਾਸਤੇ ਪੱਬਾਂ ਭਾਰ ਹੋਏ ਪਏ ਨੇ, ਤੇ ਉਸ ਝੌਂਪੜੀ ਦੇ ਵਿੱਚ ਰੁਕੇ ਨੇ ਆ ਕੇ। ਤੇ ਉਹ ਝੌਂਪੜੀ ਹੈ ਕੁੰਮਾ, ਕੁੰਮਾ ਮਾਛੀ। ਇਹ ਇੱਕ ਪਹਿਲਾਂ ਹਿੰਦੂ ਸੀ, ਇਹਨੂੰ ਜ਼ਬਰਦਸਤੀ ਮੁਸਲਮਾਨ ਬਣਾਇਆ ਗਿਆ। ਇਹਦਾ ਨਾਮ ਕਰੀਮ ਬਖਸ਼ ਰੱਖ ਦਿੱਤਾ ਗਿਆ ਤੇ ਲੋਕ ਇਹਨੂੰ ਕੁੰਮਾ ਕੁੰਮਾ ਕਹਿਣ ਲੱਗੇ। ਇਹ ਆਪਣੀ ਬੇੜੀ ਦੇ ਵਿੱਚ ਬਿਠਾ ਕੇ ਰਾਹੀਆਂ ਨੂੰ ਨਦੀ ਪਾਰ ਕਰਾਉਂਦਾ ਸੀ, ਇਸ ਕਰਕੇ ਇਹਨੂੰ ਮਾਛੀ ਕਿਹਾ ਜਾਂਦਾ ਸੀ। ਮਾਛੀ ਦਾ ਅਰਥ ਹੈ ਮਲਾਹ। ਇਹ ਮਲਾਹ ਸੀ ਕੁੰਮਾ। ਇਹਦੀ ਝੌਂਪੜੀ ਦੇ ਵਿੱਚ ਮਾਤਾ ਜੀ ਪਹੁੰਚੇ, ਇਹਨੂੰ ਪਤਾ ਨਹੀਂ ਪੁੱਛਿਆ, ਤੁਸੀਂ ਕੌਣ ਹੋ? ਮਾਤਾ ਜੀ ਨੇ ਦੱਸਿਆ, ਮੈਂ ਗੁਰੂ ਗੋਬਿੰਦ ਸਿੰਘ ਦੀ ਮਾਂ ਹਾਂ, ਇਹ ਉਹਨਾਂ ਦੇ ਛੋਟੇ ਬੱਚੇ ਨੇ। ਨਮਸਕਾਰ ਕੀਤੀ, ਚਰਨਾਂ ਤੇ ਲੰਮਾ ਪੈ ਗਿਆ ਕਿ ਧੰਨ ਭਾਗ, ਦੁਨੀਆ ਨੂੰ ਤਾਰਨ ਵਾਲੇ ਅੱਜ ਸਾਡੀ ਕੁੱਲੀ ਦੇ ਵਿੱਚ ਆਏ। ਪੁੱਛਿਆ, ਤੁਸੀਂ ਇਸ ਤਰ੍ਹਾਂ ਕਿਉਂ? ਮਾਤਾ ਜੀ ਨੇ ਸਾਰੀ ਵਾਰਤਾ ਦੱਸੀ ਕਿ ਸਰਸਾ ਦੀ ਨਦੀ ਤੇ ਕੰਢੇ ਤੇ ਇਹ ਸਾਰਾ ਪਰਿਵਾਰ ਸਾਡਾ ਵਿਛੜ ਗਿਆ, ਅਸੀਂ ਇੱਧਰ ਨੂੰ ਆ ਗਏ, ਬਾਕੀ ਪਰਿਵਾਰ ਦਾ ਪਤਾ ਨਹੀਂ। ਬੜੇ ਆਦਰ ਮਾਣ ਦੇ ਨਾਲ ਗਰੀਬ ਕੋਲ ਜੋ ਕੁਝ ਸੀ ਥੱਲੇ ਭੁੰਜੇ ਧਰਤੀ ਤੇ ਵਿਛਾਇਆ, ਜੋ ਕੋਲੇ ਗਰਮ ਬਸਤਰ ਸੀ ਮਾਤਾ ਨੂੰ ਦਿੱਤੇ, ਬੱਚਿਆਂ ਨੂੰ ਦਿੱਤੇ, ਆਰਾਮ ਕੀਤਾ ਤੇ ਕਹਿਣ ਲੱਗਾ, ਮਾਤਾ ਜੀ ਤੁਸੀਂ ਆਰਾਮ ਕਰੋ, ਮੈਂ ਤੁਹਾਡੇ ਲਈ ਖਾਣੇ ਦਾ ਪ੍ਰਬੰਧ ਕਰਦਾ। ਪਿੰਡ ਵਿੱਚ ਗਿਆ। ਇਹ ਪਿੰਡ ਦਾ ਨਾਮ ਹੈ ਜੀ ਚੱਕ ਢੇਰਾ। ਚੱਕ ਢੇਰਾ ਪਿੰਡ ਦੇ ਵਿੱਚ ਗਿਆ। ਉੱਥੇ ਇੱਕ ਮਾਈ ਲక్ష్ਮੀ ਦਾ ਨਾਮ ਆਉਂਦਾ ਇਤਿਹਾਸ ਵਿੱਚ। ਮਾਈ ਲక్ష్ਮੀ ਦੇ ਕੋਲ ਗਿਆ ਜੋ ਬਹੁਤ ਧਰਮਾਤਾ ਸੀ, ਆਏ ਗਏ ਰਾਹੀ ਦੀ ਸੇਵਾ ਕਰਦੀ ਸੀ ਇਹ ਬ੍ਰਾਹਮਣੀ, ਪਰ ਸੇਵਾ ਭਾਵਨਾ ਇਹਦੇ ਅੰਦਰ ਬੜੀ ਸੀ। ਜਾ ਕੇ ਇਹਨੂੰ ਆਵਾਜ਼ ਮਾਰੀ ਕਿ ਪ੍ਰਸ਼ਾਦਾ ਪਕਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਤਾ ਤੇ ਉਹਦੇ ਬੱਚੇ ਮੇਰੀ ਝੌਂਪੜੀ ਵਿੱਚ ਆਏ ਨੇ, ਉਹਨਾਂ ਤੇ ਬੜਾ ਭਾਰੀ ਕਸ਼ਟ ਪਿਆ ਹੋਇਆ ਹੈ। ਇਹਨੇ ਬੜੇ ਕਾਹਲੀ ਕਾਹਲੀ ਦੇ ਵਿੱਚ ਜਿੰਨੇ ਪ੍ਰਸ਼ਾਦੇ ਤਿਆਰ ਹੋਏ, ਗਰਮ ਬਸਤਰ ਦਿੱਤੇ, ਕਹਿਣ ਲੱਗੀ ਜਾ ਕੇ ਮੇਰੀ ਫਤਿਹ ਬੁਲਾਇਓ, ਮੈਂ ਸਵੇਰੇ ਪ੍ਰਸ਼ਾਦਾ ਲੈ ਕੇ ਆਵਾਂਗੀ। ਕੁੰਮਾ ਪ੍ਰਸ਼ਾਦਾ ਲੈ ਕੇ ਆਇਆ, ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਇਆ, ਲੋੜ ਅਨੁਸਾਰ ਮਾਤਾ ਜੀ ਨੇ ਵੀ ਛਕਿਆ। ਸਵੇਰ ਹੋਈ, ਲక్ష్ਮੀ ਆਪ ਪ੍ਰਸ਼ਾਦਾ ਲੈ ਕੇ ਆਈ। ਮਾਈ ਲక్ష్ਮੀ ਮਾਤਾ ਜੀ ਨੂੰ ਨਮਸਕਾਰ ਕੀਤੀ, ਪ੍ਰਸ਼ਾਦਾ ਛਕਿਆ। ਅੱਠ ਪੋਹ ਦੀ ਸਵੇਰ ਚੜ੍ਹੀ, ਸੱਤ ਪੋਹ ਦੀ ਰਾਤ ਕੱਟੀ ਕੁੰਮੇ ਮਾਸ਼ਕੀ ਦੇ ਕੋਲੇ। ਅੱਠ ਪੋਹ ਦੀ ਸਵੇਰ ਚੜ੍ਹੀ, ਚਮਕੌਰ ਸਾਹਿਬ ਦੇ ਵਿੱਚ ਭਿਆਨਕ ਜੰਗ ਹੋ ਰਿਹਾ ਹੈ। ਇੱਧਰ ਮਾਈ ਲక్ష్ਮੀ ਤੇ ਕੁੰਮੇ ਮਾਸ਼ਕੀ ਦੇ ਕੋਲੇ ਮਾਤਾ ਜੀ ਅਤੇ ਸਾਹਿਬਜ਼ਾਦੇ ਬੈਠੇ ਨੇ। ਗੰਗੂ ਨੂੰ ਖਬਰ ਮਿਲੀ ਕਿ ਮਾਤਾ ਜੀ ਇਸ ਇਲਾਕੇ ਦੇ ਵਿੱਚ ਨੇ। ਗੰਗੂ ਲਾਲਚੀ ਕਿਸਮ ਦਾ ਇੱਕ ਇਨਸਾਨ, ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ। ਕੋਈ ਸਨੇਹ ਨਹੀਂ, ਕੋਈ ਪਿਆਰ ਨਹੀਂ, ਸਿਰਫ ਇੱਕ ਲਾਲਚ ਸੀ ਕਿ ਅਨੰਦਪੁਰ ਸਾਹਿਬ ਦੇ ਵਿੱਚ ਮਾਤਾ ਜੀ ਕੋਲੇ ਸਾਰਾ ਖਜ਼ਾਨਾ ਹੁੰਦਾ ਸੀ ਤੇ ਜੇ ਮਾਤਾ ਜੀ ਇੱਧਰ ਆਏ ਨੇ ਤੇ ਮਾਤਾ ਜੀ ਕੋਲੇ ਖਜ਼ਾਨਾ ਜ਼ਰੂਰ ਹੋਵੇਗਾ।
ਇਹ ਮਾਤਾ ਜੀ ਦੀ ਭਾਲ ਵਿੱਚ ਇਸੇ ਇਲਾਕੇ ਦੇ ਵਿੱਚ ਭਟਕ ਰਿਹਾ ਹੈ ਤੇ ਇਧਰੋਂ ਕੁੰਮਾ ਵੀ ਆਪਣੀ ਖੱਚਰ ਦੇ ਵਾਸਤੇ ਕੁਝ ਕੱਖ ਕੰਡਾ ਲੈਣ ਵਾਸਤੇ ਬਾਹਰ ਨਿਕਲਿਆ ਤਾਂ ਇਹਨੂੰ ਗੰਗੂ ਮਿਲਿਆ। ਤੇ ਜਦੋਂ ਗੱਲਾਂ ਬਾਤਾਂ ਹੋਈਆਂ, ਇਹਨੂੰ ਲੱਗਾ ਕਿ ਚਲੋ ਸ਼ੁਕਰ ਹੈ ਵਾਹਿਗੁਰੂ ਦਾ ਕਿ ਮਾਤਾ ਜੀ ਦਾ ਕੋਈ ਪੁਰਾਣਾ ਸੇਵਕ ਜੋ ਅਨੰਦਪੁਰ ਸਾਹਿਬ ਰਹਿੰਦਾ ਰਿਹਾ ਉਹ ਮਿਲਿਆ, ਤੇ ਜੇ ਇਹ ਆਪਣੇ ਨਾਲ ਇਹਨਾਂ ਨੂੰ ਲੈ ਜਾਵੇ ਤੇ ਇਹ ਸੁੱਖ ਆਰਾਮ ਦੇ ਨਾਲ ਘਰੇ ਰਹਿ ਲੈਣਗੇ। ਗੰਗੂ ਨੂੰ ਲੈ ਕੇ ਆਪਣੀ ਝੌਂਪੜੀ ਦੇ ਵਿੱਚ ਆਇਆ, ਕੁੱਲੀ ਦੇ ਵਿੱਚ ਆਇਆ। ਮਾਤਾ ਜੀ ਨੇ ਵੀ ਵੇਖ ਕੇ ਪ੍ਰਸੰਨਤਾ ਜ਼ਾਹਰ ਕੀਤੀ ਕਿ ਸਾਡਾ ਪੁਰਾਣਾ ਸੇਵਕ ਮਿਲਿਆ, ਪਰ ਇਹ ਨਹੀਂ ਸੀ ਪਤਾ ਕਿ ਇਹਦੇ ਦਿਲ ਵਿੱਚ ਖੋਟ ਹੈ, ਇਹ ਬੇਈਮਾਨੀ ਨਾਲ ਭਰਿਆ ਹੋਇਆ ਹੈ। ਮਾਤਾ ਜੀ ਉੱਥੋਂ ਵਿਦਾ ਹੋਣ ਲੱਗੇ। ਲక్ష్ਮੀ ਮਾਈ ਦਾ ਜੋ ਜ਼ਿਕਰ ਆਉਂਦਾ ਹੈ, ਮਾਤਾ ਗੁਜਰੀ ਜੀ ਨੇ ਬੜੇ ਪਿਆਰ ਦੇ ਨਾਲ ਲక్ష్ਮੀ ਨੂੰ ਆਪਣੇ ਮੋਹਰਾਂ ਦਿੱਤੀਆਂ, ਇੱਕ ਸ਼ੀਸ਼ਾ ਦਿੱਤਾ ਜੋ ਅੰਗੂਠੇ ਵਿੱਚ ਪਾਇਆ ਜਾਂਦਾ ਹੈ। ਇਸੇ ਤਰ੍ਹਾਂ ਕੁੰਮੇ ਮਾਸ਼ਕੀ ਨੂੰ ਪੰਜ ਰੁਪਈਏ ਦਿੱਤੇ ਤੇ ਗੁਰੂ ਦੀ ਭੇਟਾ ਜਾਣਦਿਆਂ ਹੋਇਆਂ ਕੁੰਮੇ ਮਾਸ਼ਕੀ ਨੇ ਆਪਣੇ ਮੱਥੇ ਦੇ ਨਾਲ ਲਾ ਕੇ ਉਹਨੂੰ ਸਵੀਕਾਰ ਕਰ ਲਿਆ। ਉੱਥੋਂ ਤੁਰ ਪਏ। ਕਿੰਨਾ ਸਮਾਂ ਦੋਨੋਂ ਜਾਣੇ ਦੇਖਦੇ ਰਹੇ। ਬਾਬਾ ਜੋਰਾਵਰ ਸਿੰਘ ਨੂੰ ਖੱਚਰ ਦੇ ਉੱਪਰ ਬਹਾ ਦਿੱਤਾ ਗਿਆ। ਬਾਬਾ ਫਤਿਹ ਸਿੰਘ ਨੂੰ ਮਾਤਾ ਗੁਜਰੀ ਜੀ ਨੇ ਕੁੱਛੜ ਚੁੱਕ ਲਿਆ ਤੇ ਨਦੀ ਪਾਰ ਕੀਤੀ ਤੇ ਗੰਗੂ ਆਪਣੇ ਨਾਲ ਲੈ ਕੇ ਅੱਗੇ ਨੂੰ ਚੱਲ ਪਿਆ। ਪਹਿਲੀ ਰਾਤ ਕੁੰਮੇ ਮਾਸ਼ਕੀ ਦੇ ਕੋਲੇ। ਹੁਣ ਦੂਜੀ ਰਾਤ ਦਾ ਪ੍ਰਸੰਗ ਕੀ ਵਾਪਰਦਾ ਹੈ, ਕਿਉਂਕਿ ਇਹਦੇ ਅੰਦਰ ਬੇਈਮਾਨੀ ਹੈ। ਉੱਥੋਂ ਚੱਲਦਾ ਹੈ, ਉੱਥੋਂ ਸਿੱਧਾ ਰਸਤਾ ਰੋਪੜ ਨੂੰ ਆਉਂਦਾ ਹੈ। ਪਰ ਜਦੋਂ ਰੋਪੜ ਦੇ ਨੇੜੇ ਪਹੁੰਚਿਆ ਤੇ ਇਹਦੇ ਮਨ ਵਿੱਚ ਖਿਆਲ ਆਇਆ ਕਿ ਰੋਪੜ ਦੇ ਵਿੱਚ ਤੇ ਕੋਟਲਾ ਨਿਹੰਗ ਖਾਂ ਹੈ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬੜਾ ਸਿੱਖ ਹੈ ਤੇ ਬੜਾ ਭਾਰੀ ਉਹਦਾ ਆਪਣਾ ਕਿਲ੍ਹਾ ਵੀ ਹੈ। ਜੇਕਰ ਅਸੀਂ ਉਧਰ ਨੂੰ ਗਏ ਤੇ ਮਾਤਾ ਜੀ ਦੀ ਹਿਫਾਜ਼ਤ ਫਿਰ ਉੱਥੇ ਹੋਵੇਗੀ, ਮੇਰੇ ਹੱਥ ਕੁਝ ਨਹੀਂ ਲੱਗਣਾ। ਇਹਨੇ ਬੇਈਮਾਨੀ ਦੇ ਨਾਲ, ਚਲਾਕੀ ਦੇ ਨਾਲ, ਤੇ ਦੂਸਰਾ ਇਹਨੂੰ ਇਹ ਵੀ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਉਧਰੋਂ ਜਿਹੜਾ ਹੈ, ਅ, ਅ, ਕੀ ਕਹਿੰਦੇ ਨੇ, ਕੋਟਲਾ ਨਿਹੰਗ ਖਾਂ ਗੁਰੂ ਮਹਾਰਾਜ ਜੀ ਦਾ ਸਿੱਖ ਹੈ, ਤੇ ਫਿਰ ਮੇਰੇ ਪੱਲੇ ਕੱਖ ਨਹੀਂ ਪੈਣਾ। ਇਹਨੇ ਜਾਣ ਬੁੱਝ ਕੇ ਮਾਤਾ ਨੂੰ ਕਿਹਾ ਕਿ ਹੁਣ ਅੱਗੇ ਨਹੀਂ ਜਾ ਸਕਦੇ, ਦੱਸੋ ਕੀ ਕਰੀਏ। ਹੁਣ ਪਹਾੜਾਂ ਵਾਲੇ ਪਾਸੇ ਨਹੀਂ ਜਾ ਸਕਦੇ ਸੀ ਕਿਉਂਕਿ ਪਹਾੜੀ ਰਾਜੇ ਬੈਠੇ ਨੇ। ਰੋਪੜ ਦਾ ਇਹਨੇ ਇਹ ਕਹਿ ਦਿੱਤਾ ਕਿ ਅੱਗੇ ਮੁਗਲ ਬੈਠੇ ਹੋਏ ਨੇ, ਰੋਪੜ ਜਾਣ ਦਾ ਵੀ ਇਹਨੇ ਰਾਹ ਬੰਦ ਕਰ ਦਿੱਤਾ। ਇਹ ਜਾਣ ਬੁੱਝ ਕੇ ਮਾਤਾ ਜੀ ਤੇ ਬੱਚਿਆਂ ਨੂੰ ਜੰਗਲ ਦੇ ਵਿੱਚ ਭਟਕਾ ਕੇ ਲੈ ਕੇ ਗਿਆ।
ਦੂਜੀ ਰਾਤ ਜਿਹੜੀ ਹੈ ਪਿੰਡ ਕਾਈ ਨੌਰ, ਜੋ ਇਹਦੇ ਗੰਗੂ ਦੇ ਪਿੰਡ ਤੋਂ ਸਿਰਫ ਦੋ ਕਿਲੋਮੀਟਰ ਪਾਸੇ ਹੈ, ਰੋਪੜ ਮੋਰਿੰਡਾ ਰੋਡ ਦੇ ਉੱਪਰ, ਉੱਥੇ ਲੈ ਕੇ ਗਿਆ। ਉੱਥੇ ਇੱਕ ਤਾਲ ਤਲਾਅ ਬਣਿਆ ਹੋਇਆ ਸੀ, ਝਿੜੀ ਸੀ, ਜੰਗਲ ਸੀ, ਤੇ ਉੱਥੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਰੋਕ ਕੇ ਕਹਿਣ ਲੱਗਾ, ਤੁਸੀਂ ਇੱਥੇ ਕੋਈ ਸਮਾਂ ਆਰਾਮ ਕਰੋ, ਮੈਂ ਤੁਹਾਡੇ ਲਈ ਖਾਣੇ ਦਾ ਪ੍ਰਬੰਧ ਕਰਦਾ ਹਾਂ। ਆਪ ਜਾ ਕੇ ਖਾਣਾ ਲੈ ਕੇ ਆਇਆ। ਸਾਹਿਬਜ਼ਾਦੇ ਤੇ ਮਾਤਾ ਜੀ ਉੱਥੇ ਜੰਗਲ ਦੇ ਵਿੱਚ ਇੱਕ ਤਲਾਅ ਦੇ ਕੰਢੇ ਬੈਠੇ ਨੇ ਤੇ ਪਿੰਡ ਦਾ ਨਾਮ ਹੈ ਕਾਈਨੌਰ। ਇਤਿਹਾਸਕ ਗਵਾਹੀਆਂ ਵੀ ਮਿਲਦੀਆਂ ਨੇ, ਉੱਥੇ ਇੱਕ ਪੁਰਾਣਾ ਤਲਾਅ ਸੀ। ਇਤਿਹਾਸਕਾਰਾਂ ਨੇ ਪੋਹ ਦੀਆਂ ਰਾਤਾਂ ਇੱਕ ਕਿਤਾਬ ਹੈ, ਸੁਰਿੰਦਰ ਸਿੰਘ ਜੀ ਨੇ ਲਿਖੀ, ਬਹੁਤ ਹੀ ਪਿਆਰ ਦੇ ਵਿੱਚ ਭਿੱਜ ਕੇ, ਤੇ ਬੜੀ ਉਹਨਾਂ ਨੇ ਗਹਿਰੀ ਖੋਜ ਵੀ ਕੀਤੀ ਇਸ ਇਸ ਪੱਖ ਤੇ। ਉਹਨਾਂ ਦੱਸਿਆ, ਕਹਿਣ ਲੱਗੇ ਅਸੀਂ ਜਦੋਂ ਇਹ ਪੜ੍ਹਿਆ, ਕਿਉਂਕਿ ਇਸ ਦਾ ਜ਼ਿਕਰ ਅਠਾਰਾਂ ਸੌ ਸਤਾਈ ਦੇ ਵਿੱਚ ਭਾਈ ਵੀਰ ਸਿੰਘ ਜੀ ਬੱਲ ਜੀ ਹੋਏ ਨੇ ਇੱਕ, ਉਹਨਾਂ ਨੇ ਸਿੰਘ ਸਾਗਰ ਕਿਤਾਬ ਇੱਕ ਗ੍ਰੰਥ ਲਿਖਿਆ ਸੀ, ਉਹਦੇ ਵਿੱਚ ਵੀ ਉਹਨਾਂ ਨੇ ਇਸ ਤਲਾਅ ਦਾ ਜ਼ਿਕਰ ਕੀਤਾ ਸੀ ਕਿ ਸਾਹਿਬਜ਼ਾਦੇ ਤੇ ਮਾਤਾ ਜੀ ਇਸ ਤਲਾਅ ਦੇ ਕੰਢੇ ਆਏ। ਇਹਨਾਂ ਨੇ ਆਪਣੀ ਖੋਜ ਦੇ ਵਿੱਚ ਵੇਖਿਆ, ਲੱਭਿਆ, ਉਹ ਤੱਥ ਮਿਲੇ। ਬਜ਼ੁਰਗਾਂ ਨੂੰ ਪੁੱਛਿਆ ਕਿ ਇਸ ਪਿੰਡ ਦੇ ਵਿੱਚ ਸਾਹਿਬਜ਼ਾਦੇ ਆਏ, ਮਾਤਾ ਜੀ ਆਏ? ਉਹ ਕਹਿਣ ਲੱਗੇ ਜੀ ਨਹੀਂ। ਇਹਨਾਂ ਨੇ ਜ਼ਿਕਰ ਕੀਤਾ ਇੱਕ ਤਲਾਅ ਦਾ, ਤੇ ਉਹਨਾਂ ਨੇ ਕਿਹਾ ਹਾਂ ਇੱਕ ਤਲਾਅ ਸੀ। ਉਹ ਤਲਾਅ ਦੀ ਹੁਣ ਇੱਕ ਸਾਈਡ ਬਚੀ ਹੈ, ਬਾਕੀ ਸਾਰੀ ਖਤਮ ਹੋ ਗਈ। ਉਹਦੇ ਵਿੱਚ ਛੋਟੀਆਂ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ ਪੁਰਾਣੀਆਂ। ਇੱਥੇ ਇੱਕ ਪਰਿਵਾਰ ਜੋਤ ਜਗਾਉਂਦਾ ਹੁੰਦਾ ਸੀ, ਪੁਰਾਣੇ ਬਜ਼ੁਰਗਾਂ ਨੇ ਦੱਸਿਆ ਜਿਸ ਤਰ੍ਹਾਂ ਕਿ ਹੌਲੀ ਹੌਲੀ ਉਹਨਾਂ ਨੇ ਫਿਰ ਇੱਕ ਸਮਾਧ ਬਣਾਈ, ਹੌਲੀ ਹੌਲੀ ਸਾਰਾ ਪਿੰਡ ਇੱਥੇ ਨਮਸਕਾਰ ਕਰਨ ਵਾਸਤੇ ਆਉਣ ਲੱਗਾ ਤੇ ਫਿਰ ਹੌਲੀ ਹੌਲੀ ਕੰਮ ਵੱਧਦਾ ਵੱਧਦਾ ਗੁਰਦੁਆਰਾ ਸਾਹਿਬ ਵੀ ਬਣ ਗਿਆ। ਤੇ ਭਾਈ ਸੁਰਿੰਦਰ ਸਿੰਘ ਜੀ ਕਹਿਣ ਲੱਗੇ ਸਾਨੂੰ ਹੋਰ ਯਕੀਨ ਹੋਇਆ ਕਿ ਸੱਚਮੁੱਚ ਹੀ ਇੱਥੇ ਸਾਹਿਬਜ਼ਾਦੇ ਤੇ ਮਾਤਾ ਜੀ ਆਏ ਹੋਣਗੇ। ਜੋ ਇੰਨੀ ਬਖਸ਼ਿਸ਼ ਹੋਈ, ਹਰ ਇੱਕ ਦੀ ਜਿਹੜੀ ਸੁਖਣਾ ਉਹ ਪੂਰੀ ਹੋਣ ਲੱਗੀ ਤੇ ਸਾਰੇ ਪਿੰਡ ਦਾ ਵਿਸ਼ਵਾਸ ਬੱਝ ਗਿਆ। ਇਹ ਦੂਸਰੀ ਰਾਤ ਅੱਠ ਪੋਹ ਦੀ ਰਾਤ, ਉਧਰ ਚਮਕੌਰ ਸਾਹਿਬ ਦਾ ਜੰਗ, ਲਗਭਗ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਨੇ ਤੇ ਇੱਧਰ ਕਾਈ ਨੌਰ ਪਿੰਡ ਦੇ ਵਿੱਚ ਦੂਸਰੀ ਰਾਤ ਖੁੱਲੇ ਅਸਮਾਨ ਦੇ ਹੇਠ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਆਰਾਮ ਕੀਤਾ। ਨੌ ਪੋਹ ਦੀ ਸਵੇਰ ਚੜ੍ਹੀ, ਉਧਰ ਕੀ ਹੋਇਆ, ਚਮਕੌਰ ਸਾਹਿਬ ਦੇ ਵਿੱਚ ਚੋਜੀ ਪ੍ਰੀਤਮ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ ਨੂੰ ਛੱਡਿਆ। ਤਾੜੀ ਮਾਰਦਿਆਂ ਹੋਇਆਂ ਗੜ੍ਹੀ ਦੇ ਵਿੱਚੋਂ ਬਾਹਰ ਨਿਕਲੇ ਤੇ ਉੱਚੀ ਆਵਾਜ਼ ਵਿੱਚ ਕਿਹਾ ਕਿ ਹਿੰਦ ਦਾ ਪੀਰ ਜਾ ਰਿਹਾ ਹੈ, ਜੇ ਕਿਸੇ ਵਿੱਚ ਹਿੰਮਤ ਹੈ ਤਾਂ ਰੋਕ ਲਵੇ। ਭਾਈ ਸੰਗਤ ਸਿੰਘ ਜੀ ਨੂੰ ਆਪਣੀ ਕਲਗੀ ਬਖਸ਼ੀ, ਆਪਣਾ ਚੋਲਾ ਬਖਸ਼ਿਆ ਤੇ ਆਪ ਤਿੰਨ ਸਿੰਘਾਂ ਦੇ ਨਾਲ ਗੜ੍ਹੀ ਦੇ ਵਿੱਚੋਂ ਬਾਹਰ ਨਿਕਲੇ। ਗੁਰੂ ਗੋਬਿੰਦ ਸਿੰਘ ਜੀ ਦਾ ਆਵਾਜ਼ਾਂ ਸੁਣ ਕੇ ਮੁਗਲਿਆ ਫੌਜ ਇੱਕਦਮ ਪੱਬਾਂ ਭਾਰ ਹੋਈ, ਵਾਹੋ ਦਾਹੀ ਗੁਰੂ ਜੀ ਨੂੰ ਫੜਨ ਵਾਸਤੇ ਅੱਗੇ ਦੌੜੇ, ਪਰ ਸੱਚੇ ਪਾਤਸ਼ਾਹ ਜੀ ਨੇ ਐਸੇ ਤੀਰ ਚਲਾਏ ਕਿ ਉਹ ਆਪਸ ਦੇ ਵਿੱਚ ਹੀ ਗੁੱਥਮ ਗੁੱਥੀ ਹੋਣ ਲੱਗੇ। ਪਾਤਸ਼ਾਹ ਜੀ ਉੱਥੋਂ ਅੱਗੇ ਨਿਕਲ ਗਏ। ਉੱਥੋਂ ਨਿਕਲਦਿਆਂ ਤਿੰਨ ਸਿੰਘ ਜੋ ਮਹਾਰਾਜ ਜੀ ਦੇ ਨਾਲ ਸੀ, ਭਾਈ ਦਇਆ ਸਿੰਘ ਹੋਣੀ, ਉਹ ਮਹਾਰਾਜ ਜੀ ਤੋਂ ਵਿਛੜ ਗਏ। ਪਾਤਸ਼ਾਹ ਜੀ ਅੱਗੇ ਮਾਛੀਵਾੜੇ ਦੇ ਜੰਗਲਾਂ ਨੂੰ ਹੋ ਚੱਲੇ ਤੇ ਕਰਦਿਆਂ ਕਰਦਿਆਂ ਅੱਜ ਦਾ ਉਹ ਸਮਾਂ ਯਾਦ ਕਰੋ, ਅੱਜ ਨੌ ਪੋਹ ਹੈ ਤੇ ਨੌ ਪੋਹ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਚਮਕੌਰ ਸਾਹਿਬ ਦੀ ਗੜ੍ਹੀ ਚੋਂ ਨਿਕਲ ਕੇ ਇਸ ਵੇਲੇ ਤੱਕ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜੋ ਮਹਾਰਾਜ ਜੀ ਨੇ ਉਸ ਵਾਹਿਗੁਰੂ ਦਾ ਸ਼ੁਕਰ ਕਰਦਿਆਂ ਹੋਇਆਂ ਸ਼ਬਦ ਉਚਾਰਨ ਕੀਤਾ ਨਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਇਹ ਵਾਹਿਗੁਰੂ ਦੇ ਸ਼ੁਕਰ ਵਿੱਚ ਕਿ ਵਾਹਿਗੁਰੂ ਦੇਖੋ ਸਾਰਾ ਪਰਿਵਾਰ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੇ ਵਿੱਚ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ, ਸਿੰਘ ਸ਼ਹੀਦ ਹੋਏ, ਸਭ ਕੁਝ ਰਾਜ ਭਾਗ ਛੱਡ ਕੇ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਜ ਬੀਆਬਾਨ ਦੇ ਵਿੱਚ, ਉਜਾੜ ਦੇ ਵਿੱਚ ਆ ਕੇ ਬੈਠੇ ਨੇ, ਪਰ ਕਿਸੇ ਤਰ੍ਹਾਂ ਵੀ ਤਨ ਦੇ ਕਸ਼ਟ ਨੂੰ ਮਨ ਦੇ ਉੱਪਰ ਨਹੀਂ ਲਾਇਆ। ਇਹ ਹੈ ਚੋਜੀ ਪ੍ਰੀਤਮ ਮਹਾਰਾਜ ਜੀ ਦੇ ਚੋਜ। ਕਿਸੇ ਤਰ੍ਹਾਂ ਦਾ ਕੋਈ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ ਉਸ ਖੁਦਾ ਤੇ। ਫਿਰ ਵੀ ਕਿਹਾ ਵਾਹਿਗੁਰੂ ਤੇਰੇ ਬਿਨਾਂ ਮੈਨੂੰ ਸਭ ਕੁਝ ਉਜਾੜ ਲੱਗਦਾ ਹੈ, ਜੇ ਤੂੰ ਮੇਰੇ ਨਾਲ ਹੈ ਤਾਂ ਸਭ ਕੁਝ ਹੈ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਤੇਰੇ ਬਗੈਰ ਸਭ ਕੁਝ ਦੁੱਖ ਹੈ, ਪਰ ਤੂੰ ਹੈ ਤਾਂ ਸਭ ਕੁਝ ਹੈ। ਇੱਥੇ ਹੀ ਮਾਛੀਵਾੜੇ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸਿੰਘ ਆ ਕੇ ਮਿਲੇ। ਤੇ ਉਧਰ ਨੌ ਪੋਹ ਨੂੰ ਕੀ ਵਾਪਰਿਆ, ਕਾਈ ਨੌਰ ਤੋਂ ਗੰਗੂ, ਕਿਉਂਕਿ ਰਾਤ ਨੂੰ ਉਹਨੂੰ ਇਹ ਸੀ ਘਰੇ ਕਿਉਂ ਨਹੀਂ ਲੈ ਕੇ ਗਿਆ ਸੀ, ਇੱਕ ਪੱਖ ਵੇਖਣ ਵਾਲਾ ਹੈ। ਉਹਦੇ ਮਨ ਵਿੱਚ ਸਿਰਫ ਇਹ ਸੀ ਕਿ ਮਾਤਾ ਜੀ ਕੋਲ ਜੋ ਮੋਹਰਾਂ ਨੇ, ਇਹ ਮੋਹਰਾਂ ਮੈਂ ਖੋਹ ਲਵਾਂ, ਕਿਸੇ ਬਹਾਨੇ ਮੈਨੂੰ ਮੋਹਰਾਂ ਮਿਲ ਜਾਵੇ ਤੇ ਮੈਂ ਇਹਨਾਂ ਨੂੰ ਇੱਥੋਂ ਹੀ ਛੱਡ ਕੇ ਚਲਿਆ ਜਾਵਾਂ। ਜੋ ਅੱਠ ਪੋਹ ਦੀ ਰਾਤ ਪਿੰਡ ਕਾਈ ਨੌਰ ਦੇ ਵਿੱਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਨਾਲ ਗੰਗੂ ਨੇ ਬਿਤਾਈ। ਸਫ਼ਰ ਵਿੱਚ ਥੱਕੇ ਹੋਏ ਸਾਹਿਬਜ਼ਾਦੇ ਬੱਚੇ ਛੋਟੀ ਉਮਰ ਆਰਾਮ ਕਰ ਲਿਆ, ਸੌਂ ਗਏ। ਪਰ ਬਜ਼ੁਰਗ ਮਾਤਾ ਬਹੁਤਾ ਥਕੇਵਾਂ ਹੋਣ ਕਰਕੇ, ਇਤਿਹਾਸ ਦੱਸਦਾ ਹੈ ਚੱਕ ਢੇਰਾ ਤੋਂ ਜੰਗਲੀ ਰਾਹ ਦੇ ਵਿੱਚ ਹੁੰਦਿਆਂ ਹੋਇਆਂ ਸਤਾਈ ਕਿਲੋਮੀਟਰ ਦਾ ਪੈਂਡਾ ਇੰਨੀ ਠੰਡ ਦੇ ਵਿੱਚ, ਮੀਂਹ ਦੇ ਵਿੱਚ ਮਾਤਾ ਗੁਜਰੀ ਜੀ ਨੇ ਕੀਤਾ। ਸਤਾਈ ਕਿਲੋਮੀਟਰ ਦਾ ਪੈਂਡਾ ਬਣਦਾ ਹੈ। ਸਤਾਈ ਕਿਲੋਮੀਟਰ ਦਾ ਪੈਂਡਾ ਕਰਕੇ ਉਸ ਜਗ੍ਹਾ ਦੇ ਉੱਪਰ ਆਏ ਸੀ। ਤੇ ਇਹ ਰਾਤ ਨੂੰ ਇਸੇ ਉਡੀਕ ਵਿੱਚ ਸੀ ਕਿ ਕਦੋਂ ਮਾਤਾ ਜੀ ਸੌਵੇਂ ਤੇ ਮੈਂ ਮੋਹਰਾਂ ਵਾਲੀ ਥੈਲੀ ਚੱਕਾਂ ਤੇ ਇੱਥੋਂ ਭੱਜ ਜਾਵਾਂ। ਪਰ ਜਦੋਂ ਕੋਸ਼ਿਸ਼ ਕਰਦਾ ਹੈ, ਮਾਤਾ ਜੀ ਉਸਨ ਵੱਟੇ ਲੈ ਰਹੇ ਨੇ, ਉਹ ਜਾਗਦੇ ਹੀ ਪਏ ਨੇ। ਕਰਦਿਆਂ ਕਰਦਿਆਂ ਅਚਨਚੇਤ ਇਹਨੂੰ ਵੀ ਨੀਂਦ ਆਈ। ਸਵੇਰ ਹੋਈ, ਮਾਤਾ ਜੀ ਅਕਾਲ ਪੁਰਖ ਦੇ ਧਿਆਨ ਵਿੱਚ ਬੈਠੇ ਸਿਮਰਨ ਕਰ ਰਹੇ ਨੇ। ਇਹ ਇੱਕਦਮ ਉੱਠਿਆ ਉੱਬੜ ਵਾਹੇ ਕਿ ਦਿਨ ਚੜ੍ਹ ਗਿਆ, ਮੈਂ ਤੇ ਆਪਣਾ ਕੰਮ ਹੀ ਨਾ ਕਰ ਸਕਿਆ। ਕਹਿਣ ਲੱਗਾ, ਚਲੋ ਜੀ ਮਾਤਾ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ। ਫਿਰ ਇਹ ਜੰਗਲਾਂ ਵਿੱਚ ਦੀ ਘੁੰਮਦਾ ਹੋਇਆ ਆਪਣੇ ਪਿੰਡ ਦੇ ਬਿਲਕੁਲ ਨੇੜੇ, ਪਿੰਡ ਕਾਈ ਨੌਰ ਤੋਂ ਇਹਦਾ ਪਿੰਡ ਸਿਰਫ ਦੋ ਕਿਲੋਮੀਟਰ ਦੀ ਦੂਰੀ ਤੇ ਸੀ। ਫਿਰ ਇਹ ਜੰਗਲਾਂ ਦੇ ਵਿੱਚ ਭਟਕਾ ਰਿਹਾ ਉੱਥੇ। ਫਿਰ ਕਰਦਿਆਂ ਕਰਦਿਆਂ ਇੱਕ ਹੋਰ ਜਗ੍ਹਾ ਤੇ ਲੈ ਗਿਆ। ਕਹਿਣ ਲੱਗਾ, ਤੁਸੀਂ ਇੱਥੇ ਰੁਕੋ, ਮੈਂ ਤੁਹਾਡੇ ਵਾਸਤੇ ਪ੍ਰਸ਼ਾਦਾ ਲੈ ਕੇ ਆਉਣਾ ਤੇ ਨਾਲੇ ਮੈਂ ਪਿੰਡ ਦੇ ਵਿੱਚ ਵੇਖ ਕੇ ਆਵਾਂ ਕੋਈ ਸਿਪਾਹੀ ਤੇ ਨਹੀਂ ਆਏ ਹੋਏ। ਮਾਤਾ ਜੀ ਤੇ ਛੋਟੇ ਲਾਲ ਜੰਗਲਾਂ ਦੇ ਵਿੱਚ ਬੈਠੇ ਨੇ। ਅੱਜ ਤੀਜਾ ਦਿਨ ਹੋ ਗਿਆ, ਇਹ ਪਾਪੀ ਆਪਣੇ ਘਰ ਨਹੀਂ ਲੈ ਕੇ ਗਿਆ, ਬਿਲਕੁਲ ਘਰ ਦੇ ਨੇੜੇ ਹੈ। ਤੇ ਉੱਥੇ ਹੀ ਜਦੋਂ ਕਾਫੀ ਸਮਾਂ ਉਡੀਕਿਆ ਮਾਤਾ ਜੀ ਨੇ, ਨਾ ਆਇਆ, ਤੇ ਮਾਤਾ ਜੀ ਬੱਚਿਆਂ ਨੂੰ ਨਾਲ ਲੈ ਕੇ, ਕਿਉਂਕਿ ਇੱਕ ਛੱਤ ਦੀ ਵੀ ਲੋੜ ਸੀ ਨਾ, ਉੱਥੇ ਇੱਕ ਝੌਂਪੜੀ ਸੀ, ਇੱਕ ਫਕੀਰ ਸਾਧੂ ਆਪਣੀ ਮੌਜ ਵਿੱਚ ਬੰਦਗੀ ਕਰਨ ਵਾਲਾ, ਉਹਦੀ ਇੱਕ ਝੌਂਪੜੀ ਬਣੀ ਹੋਈ ਸੀ, ਕੁਟੀਆ ਬਣੀ ਹੋਈ ਸੀ। ਕਦੇ-ਕਦੇ ਉਹ ਪਿੰਡ ਵਿੱਚ ਜਾਂਦਾ, ਕਦੇ ਪ੍ਰਸ਼ਾਦਾ ਛਕ ਆਉਂਦਾ, ਕਦੇ ਨਹੀਂ ਛਕਦਾ, ਅਲਪਹਾਰੀ ਰਹਿੰਦਾ। ਮਾਤਾ ਜੀ ਬਾਲਾਂ ਨੂੰ ਨਾਲ ਲੈ ਕੇ ਉਹਦੀ ਝੌਂਪੜੀ ਵਿੱਚ ਚਲੇ ਗਏ। ਇਹ ਬਾਹਰ ਗਿਆ ਸੀ। ਜਦੋਂ ਆਇਆ, ਦੇਖਿਆ ਕਿ ਮੇਰੇ ਕੋਲ ਤੇ ਪਿੰਡੋਂ ਕੋਈ ਆਉਂਦਾ ਨਹੀਂ, ਇਹ ਕੌਣ ਨੇ? ਤਿੰਨ ਅਜਨਬੀ ਬੈਠੇ ਨੇ। ਚਿਹਰੇ ਨੂੰ ਦੇਖਿਆ, ਤੱਕਿਆ, ਇਹ ਰੂਹਾਨੀ ਚਿਹਰੇ ਨੇ, ਇਹ ਗਦਗਦ ਕਰ ਰਹੇ ਨੇ। ਸਮਝਣ ਵਿੱਚ ਦੇਰ ਨਾ ਲੱਗੀ। ਪੁੱਛਿਆ, ਤੁਸੀਂ ਕਿਉਂ ਬੈਠੇ ਹੋ? ਮਾਤਾ ਜੀ ਨੇ ਕਿਹਾ, ਐਵੇਂ ਹੀ ਬੈਠੇ ਆ। ਮਾਤਾ ਜੀ ਦੇ ਇਹਨਾਂ ਬੋਲਾਂ ਕਰਕੇ ਐਵੇਂ ਹੀ ਉੱਥੇ ਗੁਰਦੁਆਰਾ ਐਮਾ ਸਾਹਿਬ ਬਣਿਆ ਹੋਇਆ ਹੈ, ਛੋਟਾ ਜਿਹਾ ਗੁਰਦੁਆਰਾ ਐਮਾ ਸਾਹਿਬ।
ਇਤਿਹਾਸਕਾਰ ਭਾਈ ਸੁਰਿੰਦਰ ਸਿੰਘ ਦੱਸਦੇ ਨੇ ਕਿ ਮੈਨੂੰ ਇਸ ਜਗ੍ਹਾ ਬਾਰੇ ਥੋੜ੍ਹਾ ਸ਼ੱਕ ਸੀ ਕਿ ਕੀ ਸੱਚਮੁੱਚ ਸਾਹਿਬਜ਼ਾਦੇ ਤੇ ਮਾਤਾ ਜੀ ਇਸ ਸਥਾਨ ਤੇ ਆਏ। ਉਹ ਕਹਿਣ ਲੱਗੇ, ਜਦੋਂ ਮੈਂ ਤੀਜੀ ਵਾਰ ਖੋਜ ਕਰਨ ਵਾਸਤੇ ਇੱਥੇ ਆਇਆ ਤੇ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਇਹਦਾ ਹੱਲ ਮੈਨੂੰ ਤੁਸੀਂ ਆਪ ਦੱਸੋ, ਮੇਰੇ ਸਮਝ ਨਹੀਂ ਆ ਰਿਹਾ। ਕਹਿਣ ਲੱਗੇ, ਇੱਕ ਗੁਰੂ ਘਰ ਦਾ ਗ੍ਰੰਥੀ ਤੇ ਇੱਕ ਮੈਂ, ਅਸੀਂ ਬਾਹਰ ਵਿਹੜੇ ਦੇ ਵਿੱਚ ਮੰਜੇ ਉੱਪਰ ਸੁੱਤੇ ਸਾਂ। ਅਰਦਾਸ ਬੇਨਤੀ ਕਹਿੰਦੇ ਮੈਂ ਮੰਜੇ ਤੇ ਬੈਠ ਕੇ ਕੀਤੀ, ਵਾਹਿਗੁਰੂ ਇਹ ਸ਼ੰਕਾ ਦੂਰ ਕਰ ਦਿਓ, ਮੈਂ ਤੁਹਾਡਾ ਬਾਲਾਂ ਦੇ ਇਤਿਹਾਸ ਲਿਖ ਰਿਹਾ ਹਾਂ। ਕਹਿਣ ਲੱਗੇ ਨੀਂਦ ਆਈ, ਅੱਧੇ ਮਿੰਟ ਦਾ ਇੱਕ ਸੁਪਨਾ ਕਿ ਭੱਜੇ ਆ ਰਹੇ ਨੇ ਸਿੰਘ ਘੋੜਿਆਂ ਦੇ ਉੱਪਰ, ਇੱਕ ਰੂਹਾਨੀ ਚਿਹਰਾ ਉਹਨਾਂ ਦੇ ਅੱਗੇ ਹੈ ਤੇ ਬਹੁਤ ਕਾਹਲੀ ਕਾਹਲੀ ਦੇ ਨਾਲ ਸਾਰੇ ਚੱਲ ਰਹੇ ਨੇ। ਕਹਿਣ ਲੱਗੇ ਮੈਂ ਇੱਕਦਮ ਉੱਠਿਆ, ਅੱਖਾਂ ਖੁੱਲੀਆਂ, ਅੱਗੇ ਕੁਝ ਵੀ ਨਾ। ਮੇਰੇ ਮਨ ਨੇ ਉਸੇ ਵੇਲੇ ਸਮਝ ਲਿਆ ਕਿ ਜੋ ਤੂੰ ਅਰਦਾਸ ਕੀਤੀ ਸੀ ਗੁਰੂ ਨੇ ਤੇਰੇ ਤੇ ਕਿਰਪਾ ਕਰ ਦਿੱਤੀ ਹੈ, ਤੈਨੂੰ ਸਵਾਲ ਦਾ ਜਵਾਬ ਦੇ ਦਿੱਤਾ ਕਿ ਇੱਥੇ ਸਾਹਿਬਜ਼ਾਦੇ ਆਏ ਸਨ। ਮੈਂ ਉਸੇ ਪਲ ਸਮਝ ਗਿਆ ਕਿ ਜਿਹੜਾ ਰੂਹਾਨੀ ਚਿਹਰਾ ਅੱਗੇ ਜਾ ਰਿਹਾ ਸੀ ਉਹ ਕੌਣ ਸੀ, ਜਿਹੜੇ ਘੋੜਿਆਂ ਤੇ ਸਵਾਰ ਜਾ ਰਹੇ ਸੀ ਕਾਹਲੀ ਕਾਹਲੀ ਉਹਦੇ ਮਗਰ ਉਹ ਕੌਣ ਸੀ, ਮੈਂ ਸਮਝ ਗਿਆ। ਕਹਿਣ ਲੱਗਿਆ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਇਸ ਜਗ੍ਹਾ ਦੇ ਉੱਪਰ ਗੁਰੂ ਮਹਾਰਾਜ ਜੀ ਦੇ ਛੋਟੇ ਲਾਲ ਤੇ ਮਾਤਾ ਜੀ ਜ਼ਰੂਰ ਆਏ ਸਨ। ਤੀਜੀ ਰਾਤ ਉਸ ਜਗ੍ਹਾ ਦੇ ਉੱਪਰ ਨੌ ਪੋਹ, ਅੱਜ ਦੀ ਜਿਹੜੀ ਰਾਤ ਸੀ ਨਾ, ਇਸ ਵੇਲੇ ਤੇ ਮਾਤਾ ਜੀ ਤੇ ਸਾਹਿਬਜ਼ਾਦੇ ਤੇ ਗੰਗੂ ਨਾਲ ਜੰਗਲਾਂ ਦੇ ਵਿੱਚ ਹੀ ਭਟਕਾ ਰਿਹਾ ਹੈ। ਤੇ ਅੱਜ ਦੀ ਜਿਹੜੀ ਰਾਤ ਹੈ ਉਹ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਐਮਾ ਸਾਹਿਬ ਉਸ ਫਕੀਰ ਦੀ ਕੁੱਲੀ ਦੇ ਵਿੱਚ ਕੱਟੀ। ਇਸ ਤੋਂ ਅੱਗੇ ਹੁਣ ਕੀ ਹੋਵੇਗਾ ਉਹ ਇਤਿਹਾਸਕ ਪ੍ਰਸੰਗ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਕਿਉਂਕਿ ਦਿਨਾਂ ਦੇ ਹਿਸਾਬ ਦੇ ਨਾਲ ਸੱਤ ਪੋਹ ਦੀ ਰਾਤ ਜਿਹੜੀ ਹੈ ਕੁੰਮਾ ਮਾਸ਼ਕੀ ਦੇ ਕੋਲੇ, ਅੱਠ ਪੋਹ ਦੀ ਰਾਤ ਪਿੰਡ ਕਾਈਨੌਰ ਦੇ ਵਿੱਚ ਤੇ ਨੌ ਪੋਹ ਦੀ ਰਾਤ ਐਮਾ ਸਾਹਿਬ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਫਕੀਰ ਦੀ ਕੁਟੀਆ ਸੀ ਜਿਹੜੀ, ਉਹਦੇ ਵਿੱਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਕੱਟੀ। ਅਗਲੇ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਕੀ ਸੰਗਤ, ਗੁਰੂ ਮਹਾਰਾਜ ਜੀ ਬਖਸ਼ਣ ਯੋਗ ਹੈ, ਕਿਰਪਾ ਕਰਕੇ ਬਖਸ਼ ਦੇਣਾ ਜੀ, ਅੱਗੇ ਤੋਂ ਸੁਮੱਤ ਬਖਸ਼ਣੀ, ਚੜ੍ਹਦੀ ਕਲਾ ਵਿੱਚ ਆਪਾਂ ਵਿਚਾਰ ਕਰ ਸਕੀਏ। ਇਹ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸੰਗਤਾਂ ਨੂੰ ਇੱਕ ਵਾਰ ਫਿਰ ਬੇਨਤੀ ਹੈ ਕਿ ਇਹ ਸ਼ਹੀਦੀ ਦਿਹਾੜਿਆਂ ਨੂੰ ਆਪਾਂ ਵੱਧ ਤੋਂ ਵੱਧ ਬਾਣੀ ਪੜ੍ਹ ਕੇ ਆਪਾਂ ਆਪਣੇ ਬੱਚਿਆਂ ਨੂੰ ਨਾਲ ਬਿਠਾ ਕੇ ਜੋੜ ਕੇ ਕਿ ਇਹਨਾਂ ਦਿਨਾਂ ਦੇ ਵਿੱਚ ਆਪਾਂ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ, ਕਿਉਂਕਿ ਜਦੋਂ ਸਰਸਾ ਨਦੀ ਤੋਂ ਵਿਛੜੇ ਨੇ, ਅੱਲਾ ਯਾਰ ਖਾਂ ਜੋਗੀ ਲਿਖਦਾ ਹੈ ਕਿ ਸਾਹਿਬਜ਼ਾਦੇ ਮਾਤਾ ਨੂੰ ਪੁੱਛਦੇ ਨੇ ਕਿ ਦਾਦੀ ਮਾਂ, ਸਾਡੇ ਸਿਪਾਹੀ ਕਿੱਧਰ ਗਏ? ਸਾਡੇ ਨਾਲ ਸੰਗਤ ਸੀ, ਉਹ ਕਿੱਧਰ ਗਈ? ਸਾਡੇ ਗੁਰੂ ਪਿਤਾ ਸਾਨੂੰ ਨਹੀਂ ਦਿਖਦੇ, ਉਹ ਸਾਨੂੰ ਕਿੱਥੇ ਛੱਡ ਗਏ? ਦਾਦੀ ਸੇ ਬੋਲੇ ਸਿਪਾਹੀ ਕਿੱਧਰ ਗਏ, ਦਰਿਆ ਪੇ ਛੋੜ ਕੇ ਰਾਹੀ ਕਿੱਧਰ ਗਏ, ਦਰਿਆ ਪੇ ਛੋੜ ਕੇ ਰਾਹੀ ਕਿੱਧਰ ਗਏ। ਸਰਸਾ ਨਦੀ ਦੇ ਕੰਢੇ ਦੀ ਗੱਲ ਕਰਦੇ ਨੇ। ਫਿਰ ਉਹ ਕਹਿੰਦੇ ਨੇ ਕਿ ਇਹ ਵਿਛੋੜਾ ਦੇ ਕੇ, ਦਰਦ ਦੇ ਕੇ ਮਾਹੀ ਕਿੱਧਰ ਗਏ, ਸਾਡੇ ਗੁਰੂ ਪਿਤਾ ਕਿੱਧਰ ਚਲੇ ਗਏ। ਤੇ ਯਾਦ ਕਰਦੇ ਨੇ ਕਿ ਗੁਰੂ ਪਿਤਾ ਜੀ ਚਾਰੋਂ ਤਰਫ ਵਾਰ-ਵਾਰ ਗੁਰੂ ਪਿਤਾ ਨੂੰ ਦੇਖਦੇ ਨੇ, ਤੱਕਦੇ ਨੇ ਤੇ ਆਪਸ ਵਿੱਚ ਵਿਚਾਰਾਂ ਕਰਦੇ ਨੇ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਜੀ ਕਿ ਜਦੋਂ ਸਾਹਿਬਜ਼ਾਦੇ ਵੱਡੇ ਵੀਰ ਆਉਣਗੇ, ਪਿਤਾ ਜੀ ਆਉਣਗੇ, ਮਾਤਾਵਾਂ ਆਉਣਗੀਆਂ, ਆਪਾਂ ਗੁੱਸੇ ਹੋ ਜਾਂਗੇ, ਆਪਾਂ ਬੋਲਣਾ ਨਹੀਂ ਤੇ ਅਸੀਂ ਓਨਾ ਸਮਾਂ ਨਹੀਂ ਮੰਨਣਾ ਜਿੰਨਾ ਸਮਾਂ ਸਾਨੂੰ ਉਹ ਇਹ ਨਹੀਂ ਕਹਿਣਗੇ ਕਿ ਅਸੀਂ ਹੁਣ ਤੁਹਾਨੂੰ ਨਹੀਂ ਛੱਡ ਕੇ ਜਾਂਦੇ। ਇਸ ਤਰ੍ਹਾਂ ਦੇ ਵਿਚਾਰ ਕਰਦੇ ਨੇ। ਇਹ ਵਿਚਾਰ ਆਪਾਂ ਬੱਚਿਆਂ ਦੇ ਨਾਲ ਘਰਾਂ ਵਿੱਚ ਬੈਠ ਕੇ ਕਰੀਏ, ਸਾਡੇ ਬੱਚੇ ਗੁਰਮਤਿ ਦੇ ਨਾਲ ਜੁੜ ਸਕਣ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।